ਅਵੇਲੇਬਿਲਟੀ ਆਫ ਡਰੱਗਸ ਔਨ ਦਾ ਸਟਰੀਟਸ ਊਡ ਬੀ ਬ੍ਰੌਟ ਟੂ ਜ਼ੀਰੋ ਇੱਕ ਹਾਈ ਲੈਵਲ ਮੀਟਿੰਗ ਚ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕਨਸਿਡਰਡ ਡਿਸੀਜਨ ਲਿਆ ਗਿਆ ਹੈਗਾ ਔਨ ਦਾ ਬੇਸਿਸ ਆਫ ਐਸੈਸਿੰਗ ਦੀ ਅਵੇਲੇਬਿਲਟੀ ਆਫ ਡਰੱਗਸ ਇਨ ਦਾ ਸਟਰੀਟ ਟੁਡੇ ਆਲ ਓਵਰ ਦੀ ਸਟੇਟ ਐਂਡ ਦੀ ਮੀਨਸ ਰਿਕੁਆਇਰਡ ਟੂ ਅਚੀਵ Uh, punjab police has a glorious and proud tradition time and again punjab police has pulled out the state with courage and determination out of severe crises so we have asked all the field police officers the ssps and cps to lead this campaign personally from the front so that truly punjab can be made nasha uh, uh, and completely free from drugs ssps and cps have been directed to plan and execute whatever necessary measures are to be taken and fix a target date at own level but not later than 31st may. the objective is that uh, to cut all the supply lines before 31st may and by which their area would be completely drug-free. a uh, rigorous jada field assessment is to Kita done ja uh, using intelligence other sources to determine what is the actual uh, ground reality after 31st may. so osdevich jdv officers ਚੰਗਾ ਪਰਫਾਰਮ ਕਰਨਗੇ ਚੰਗਾ ਕੰਮ ਕਰਨਗੇ देयर ਗੁੱਡ ਵਰਕ ਵਿਲ ਬੀ ਰਿਵਾਰਡਡ ਐਂਡ ਦ ਆਫੀਸਰਸ ਹੂ ਗਿਵ ਫਾਲਸ ਕਲੇਮਸ অর ਇਫ देयर ਪਰਫਾਰਮੈਂਸ ਇਜ਼ ਨਾਟ ਅਪ ਟੂ ਦ ਮਾਰਕ ਥੈਨ ਅਕਾਉਂਟੇਬਿਲਟੀ ਐਂਡ ਰਿਸਪੌਂਸਿਬਿਲਟੀ ਵੁੱਡ ਬੀ ਫਿਕਸਡ ਐਸ ਪਰ ਦ ਜੂਰਿਸਡਿਕਸ਼ਨਸ ਇਨ ਅ ਵੈਰੀ ਪ੍ਰੋਫੈਸ਼ਨਲ ਵੇ ਇਹ ਜਿਹੜਾ ਏਮ ਹੈਗਾ ਕਿ ਪੰਜਾਬ ਪੁਲਿਸ ਇਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ ਸੋ ਸਾਡਾ ਫੋਕਸ ਕੋਈ ਫਿਗਰ ਬੇਸਡ ਟਾਰਗੇਟਸ ਨਹੀਂ ਹੈ ਸਾਡਾ ਫੋਕਸ ਹੈਗਾ ਕੰਪਲੀਟ ਬ੍ਰੇਕਿੰਗ ਆਫ ਸਪਲਾਈ ਚੇਨ ਟੂ ਮੇਕ ਡਰੱਗਸ ਅਨ ਅਵੇਲੇਬਲ ਇਨ ਦ ਸਟੇਟ ਸੋ ਇਸ ਦੇ ਵਿੱਚ ਥਰੂ ਇਨਫੋਰਮੇਸ਼ਨ ਥਰੂ ਇਨਟਰੋਗੇਸ਼ਨ ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਹਿੰਦੇ ਹੈਗੇ ਸੋ ਐਂਟਾਇਰ ਨੈਟਵਰਕਸ ਆਰ ਟੂ ਬੀ ਅਨਮਾਸਕਡ ਅਨਵੀਲਡ ਐਂਡ ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿੰਗਰ ਹੁੰਦੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਣਾ ਜਿਹੜਾ ਟ੍ਰੈਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ ਜਿਹੜੇ ਪੈਡਲਰਸ ਐਂਡ ਸਪਲਾਈਅਰਸ ਤੇ ਜਿਹੜੇ ਵੱਡੇ ਜਿਹੜੇ ਜਿਸ ਨੂੰ ਅਸੀਂ ਡਰਗ 빅 ਫਿਸ਼ ਤੇ ਡਰਗ ਸ਼ਾਰਕਸ ਕਹਿੰਦੇ ਆ ਤੇ ਉਹਨਾਂ ਤੇ ਸ਼ਿਕੰਜਾ ਕਸਿਆ ਜਾਊਗਾ ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਡਰਗ ਸੇਫ ਪੰਜਾਬ ਡਰਗ ਹੈਲਪਲਾਈਨ ਹੈਗੀ ਇਸ ਦੇ ਵਿੱਚ ਜਿਹੜੀ ਟਿਪਸ ਆਂਦੀਆਂ ਇਸ ਦੀ ਹੁਣ ਅਸੀਂ ਡੇਲੀ ਮੋਨਿਟਰੀਂਗ ਸ਼ੁਰੂ ਕੀਤੀ ਹੈ ਇਨਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ ਕਿੰਨੇ ਜਿਹੜੇ ਹੈਗੇ ਰਿਜ਼ਲਟ ਕੀ ਹੋਇਆ ਕਿੰਨੀ ਗ੍ਰਿਫਤਾਰੀਆਂ ਹੋਈਆਂ ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਐ ਸਾਬਿਤ ਹੋ ਰਿਹਾ ਹੈ ਜਿਹੜੀ ਪਬਲਿਕ ਫੀਡਬੈਕ ਤੇ ਟੇਕਿੰਗ ਐਕਸ਼ਨ ਅਗੇਂਸਟ ਦ ట్రాਫਿਕਿੰਗ ਐਕਟ ਸਟ੍ਰੀਟ ਲੈਵਲ ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ ਉਹ ਬ੍ਰੇਕਿੰਗ ਦੀ ਫਾਈਨੈਂਸ਼ੀਅਲ ਬੈਕਬੋਨ ਆਫ ਡਰਗ ਸਮਕਲਿੰਗ ਬੇਸਿਕਲੀ ਵੀ ਆਰ ਫੋਕਸਿੰਗ ਓਨ 3 ਐਸਪੈਕਟਸ ਵੀ ਇੱਕ ਤੇ ਜਿਹੜੇ ਖਵਾਲਾ ਨੈਟਵਰਕਸ ਹੈਗੇ ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ ਅਸੀਂ ਇਸ ਜੁਧ ਨਸ਼ਾ ਵਿਰੋਧ ਦੇ ਵਿੱਚ 31 ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ 8 ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ ਉਹਨਾਂ ਨੂੰ ਅਰੈਸਟ ਕੀਤਾ ਗਿਆ ਦੂਜਾ ਜਿਹੜਾ ਸਾਡਾ ਮੇਨ ਜਿਹੜਾ ਉਹ ਹੈਗਾ ਉਹ 68 ਐਫ ਦੇ ਵਿੱਚ ਪ੍ਰੋਪਰਟੀਆਂ ਜਿਹੜੀਆਂ ਫ੍ਰੀਜ਼ ਕੀਤੀਆਂ ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਡ ਜਿਹੜੀ ਪ੍ਰੋਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਇਨਕ੍ਰੋਚਮੈਂਟ ਹੈ ਜਿੱਥੇ ਕਿਤੇ ਬਿਲਡਿੰਗ ਬਾਇਲॉज ਦੀ ਵਾਇਲੇਸ਼ਨ ਹੈਗੀ ਉਸ ਦੇ ਵਿੱਚ ਜਿਹੜੀ ਕਨਸਰਨਡ ਜਿਹੜੀ ਸਿਵਲ ਅਥਾਰਟिटीज ਹੈਗੀ ਉਹ ਦੇ ਆਇਡੈਂਟੀਫਾਈ ਦੀ ਬੈਕਗਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ ਸੋ ਉਹਨਾਂ ਦੀ ਪ੍ਰੋਪਰਟੀਆਂ ਜਿਹੜੀਆਂ ਉਹ ਐਸ ਪਰ ਲਾਅ ਡਿਮੋਲਿਸ਼ ਕੀਤੀਆਂ ਜਾ ਰਹੀਆਂ ਪ੍ਰੀਵੈਂਟਿਵ ਡਿਟੈਂਸ਼ਨ ਜਿਹੜਾ ਪੇਟ ਐਨਡੀਪੀਐਸ ਐਕਟ ਹੈਗਾ ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮੱਗਲਰ ਹੈਗੇ ਉਹਨਾਂ ਤੇ ਇਨ ਫੈਕਟ ਵੈਰੀ ਰੀਸੈਂਟਲੀ ਟ੍ਰਾਂਸਫਰ ਆਫ ਪ੍ਰिजनर्स ਐਕਟ ਹੈਜ਼ ਬੀਨ ਨੋਟੀਫਾਈਡ ਬਾਈ ਦੀ ਪੰਜਾਬ ਗਵਰਨਮੈਂਟ ਆਫਟਰ ਇਟਸ ਪਾਸਿੰਗ ਬਾਈ ਦੀ ਪੰਜਾਬ ਵਿਧਾਨ ਸਭਾ ਐਂਡ ਸੋ ਪ੍ਰੈਜ਼ੀਡੈਂਸ਼ੀਅਲ ਐਸੈਂਟ ਹੈਜ਼ ਬੀਨ ਰਿਸੀਵਡ ਸੋ ਵੀ ਵਿਲ ਆਲਸੋ ਐਗਜ਼ਾਮਿਨ ਇਨ ਕੰਸਲਟੇਸ਼ਨ ਵਿਦ ਅਦਰ ਸਟੇਟਸ ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮੁਲਜ਼ਮ ਹੈਗੇ ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ ਇਵਨ ਡਿਊਰਿੰਗ ਟ੍ਰਾਇਲ ਸੋ ਦੈਟ ਇੱਕ ਡਿਟਰੈਂਸ ਹੋਵੇ ਜਿਹੜਾ ਸੈਕਸ਼ਨ 64 ਐ ਐਨਡੀਪੀਐਸ ਐਕਟ ਦਾ ਹੈਗਾ ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ ਕਿਉਂਕਿ ਐਜ਼ ਅਰlier ਸੈਟ ਕਿ ਦਿਸ ਵਾਰ ਅਗੇਂਸਟ ਡਰਗਸ ਇਸ ਨਾਟ ਅਬਾਊਟ ਨੰਬਰਸ ਇਟ ਇਸ ਨਾਟ ਅਬਾਊਟ ਵੀ ਆਰ ਨਾਟ ਗਿਵਿੰਗ ਐਨੀ ਟਾਰਗੇਟਸ ਟੂ ਐਨੀ ਆਫੀਸਰ ਇਟ ਇਸ ਅਬਾਊਟ ਕੁਆਲੀਟੇਟਿਵਲੀ ਬ੍ਰਿੰਗਿੰਗ ਡਾਊਨ ਦੀ ਅਵੇਲੇਬਿਲਟੀ ਆਫ ਡਰੱਗਸ ਔਨ ਦ ਸਟ੍ਰੀਟਸ ਸੋ ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਪ੍ਰਤੀ ਸਾਡਾ ਰਵਈਆ ਕੰਪੈਸ਼ਨਟ ਹੈ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਿਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ 64 ਐਂਡ ਪੀਐਸ ਐਕਟ ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ देयर इज ਜ਼ੀਰੋ ਟੋਲਰੈਂਸ ਫॉर ਐਨੀ ਯੂਜ਼ ਆਫ ਫੋਰਸ ਅਗੇਂਸਟ ਦ ਪੁਲਿਸ ਸੋ ਯੂজিং ਐਟ ਮੋਸਟ ਰੈਸਟ੍ਰੇਂਟ ਵੈਨ ਏਵਰ ਅ ਡਰੱਗ ਸਮਗਲਰ অর ਐਨੀ ਅਦਰ ਕ੍ਰਿਮੀਨਲ ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ ਬਿਕਾਜ਼ ਜਿਹੜੀ ਹੈ ਡਰਾਈਵ ਅਗੇਂਸਟ ਡਰੱਗਸ ਹੈਗੀ ਇਸ ਦੇ ਵਿੱਚ ਜਿਹੜਾ ਹੈਗਾ देयर विल बी नो ਜਿਹੜਾ ਹੈਗਾ ਕੋਈ ਪੁਤਾਹੀ ਨਹੀਂ ਕੀਤੀ ਜਾਊਗੀ ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਡੂ ਟੂ ਮੈਟੀਕੁਲਸ ਇਨਵੈਸਟੀਗੇਸ਼ਨ ਐਂਡ ਮੋਨਿਟਰਿੰਗ ਆਰ ਐਨਟੀਫ ਚੀਫ ਮਿਸਟਰ ਕੁਲਦੀਪ ਸਿੰਘ ਇਜ਼ ਹੇਅਰ ਵਿਲਾਪ ਕਿਸ਼ੋਰ ਜੀ ਹੈਗੇ ਸੋ ਪੰਜਾਬ ਹੈਜ਼ ਅਚੀਵਡ 90% ਕਨਵੈਕਸ਼ਨ ਰੇਟ ਇਨ ਦੀ ਐਨਡੀਪੀਐਸ ਐਕਟ ਇਨ ਦੀਸ ਸਿੰਸ ਮਾਰਚ 1 ਇਨ ਇਨ ਦੀ ਵਾਰ ਅਗੇਂਸਟ ਡਰੱਗਸ ਸਾਡੇ ਜਿਹੜੇ ਜਿਹੜੀ ਐਫ ਆਈ ਆਰਾਂ ਹੈਗੀਆਂ ਆਈ ਜਸਟ ਕਮ ਬੈਕ ਐਂਡ ਗਿਵ ਯੂ ਦਾ ਫਿਗਰਸ ਵੀ ਹੈਵ ਵੀ ਹੈਵ ਅਚੀਵਡ 89 ਪੁਆਇੰਟ ਸਮਥਿੰਗ ਜਿਹੜੀ ਆਊਟ ਆਫ 836 ਡਿਸਾਈਡਡ ਕੇਸਿਸ 744 ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ ਐਡੀਪੀਐਸ ਐਕਟ ਜਿንስ ਮਾਰਚ 1 ਜਿਸ ਦੇ ਵਿੱਚ 144 ਲੋਕਾਂ ਨੂੰ 10 ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ ਹੈ so then uh, more than 10 years imprisonment has been awarded to 144 persons out of the uh, 744 who have been convicted uh, sada focus second line of defense nu strengthen karan te hega because jede drones de through jede drugs aunde hege ve unna te कारगर action kita jaave te ek uh, uh, scientific investigation karke forward te backward linkages nu uh, expose kita jaave so that drug networks are taken to the logical conclusion ਹੁਣ ਤੱਕ ਮਾਰਚ 1 ਤੋਂ ਅਨਵਰਡਸ 4659 ਐਫਆਈਆਰ ਅੰਡਰ ਦੀ ਐਨਡੀਪੀਐਸ ਐਕਟ ਹੈਵ ਬੀਨ ਰਜਿਸਟਰਡ 7414 ਪਰਸਨਸ ਹੈਵ ਬੀਨ ਅਰੈਸਟਡ ਇਸ ਦੇ ਵਿੱਚ 1877 ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ ਕਹਿੰਦੇ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਕਮਰਸ਼ੀਅਲ ਸੀਜ਼ਰਸ ਦੀ ਪਹਿਲੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਰੈਕੇਟਸ ਦੇ ਜਿਹੜੇ ਬੰਦੇ ਇਨਵੋਲਵ ਹੋ ਗਏ ਸੋ ਅ ਸਬਸਟੈਂਸ਼ੀਅਲ ਪੋਰਸ਼ਨ ਆਫ ਦੀ ਪਰਸਨਸ ਬੀਇੰਗ ਅਰੈਸਟਡ ਆਡ ਇਨਵੋਲਵ ਇਨ ਕਮਰਸ਼ੀਅਲ 퀀ਟੀਟੀ ਜਿਹੜੇ ਬਿਗ ਫਿਸ਼ ਹੈਗੇ ਵੀ ਸਾਡਾ ਟਾਰਗੇਟ ਜਿਹੜਾ ਹੈਗਾ ਜਿਹੜੇ ਵੱਡੇ ਜਿਹੜੇ ਟਰੈਫਿਕਰਸ ਹੈਗੇ ਉਹਨਾਂ ਤੇ ਫੋਕਸ ਕੀਤਾ ਜਾਵੇ। ਰਿਕਵਰੀ ਸਾਡੀ 297 ਕੇਜੀ ਹਿਰੋਇਨ ਵੀ 10000 ਕੇਜੀ ਪੋਪੀ ਹਸਕ 153 ਕੇਜੀ OPM 95 ਕੇਜੀ ਗਾਂਜਾ 21 ਲੱਖ 77000 ਟੈਬਲੇਟਸ ਕੈਪਸੂਲ ਪिल्स ਤੇ 8 ਕਰੋੜ ਡਰਗ ਬਣੀ। ਸਾਡਾ ਇੱਕ ਫੋਕਸਡ ਇੱਕ ਕੈਸੋ ਜਿਹੜੇ ਅਸੀਂ ਡਰਗ ਹੌਟਸਪੌਟਸ ਤੇ ਕਰ ਰਹੇ ਹੈਗੇ ਅਸੀਂ 755 ਡਰਗ ਹੌਟਸਪੌਟਸ ਪੂਰੀ ਸਟੇਟ ਦੇ ਵਿੱਚ ਆਇਡੈਂਟੀਫਾਈ ਕੀਤੇ ਹੈਗੇ ਐ ਸਪੈਸ਼ਲੀ ਔਨ ਡਰਗ ਹੌਟਸਪੌਟਸ ਜਿਹੜੀ ਐਫ ਆਈ ਆਰ ਆ ਮੈਂ 4659 ਦੱਸਿਆ ਸੀ ਇਹਦੇ ਵਿੱਚ 1264 ਐਫ ਆਈ ਆਰ ਡਰਗ ਹੌਟਸਪੌਟਸ ਦੇ ਵਿੱਚ ਹੋਏ ਨੇ ਤੇ 1774 ਗ੍ਰਿਫਤਾਰੀਆਂ ਡਰਗ ਹੌਟਸਪੌਟਸ ਤੋਂ ਹੋਈਆਂ ਸੋ ਉਹ ਜਿੱਥੇ ਡਰਗਸ ਜ਼ਿਆਦਾ ਜਿਹੜੇ ਜਿਹਨਾਂ ਦੀ ਅਵੇਲੇਬਿਲਟੀ ਸੀਗੀ ਆ ਜਿੱਥੇ ਵਿਕਦੇ ਸੀਗੇ ਸਾਡਾ ਫੋਕਸ ਸਪੈਸ਼ਲ ਫੋਕਸ ਓਨ ਏਰੀਆਸ ਤੇ ਰਿਹਾ ਹੈਗਾ 908 targeted and focused casho operations have been conducted in the state so far including ਜਿਹੜੇ ਸਟੇਟ ਵਾਈਡ ਵੱਡੇ ਆਪਰੇਸ਼ਨਸ ਤੇ ਡਿਸਟ੍ਰਿਕਟ ਲੈਵਲ ਦੇ ਜਾਂ ਰੇਂਜ ਲੈਵਲ ਦੇ ਜਿਹੜੇ ਆਪਰੇਸ਼ਨਸ ਉਹ ਵੀ ਵਿੱਚ ਇਨਕਲੂਡਡ ਹੈਗੇ 73 ਪੀਓਸ 10 ਬੇਲ ਜੰਪਰਸ ਤੇ ਇੱਕ ਪੈਰੋਲ ਜੰਪਰ ਅਸੀਂ ਅਰੈਸਟ ਕੀਤਾ ਹੈਗਾ ਤੇ ਜਿਹੜੀ ਸੇਫ ਪੰਜਾਬ ਦੀ ਡਰਗ ਹੈਲਪ ਲਾਈਨ ਹੈ ਉਸ ਦੇ ਵਿੱਚ ਤਕਰੀਬਨ 4000 ਟਿਪਸ ਜਿਹੜੀਆਂ ਰਿਸੀਵ ਹੋਈਆਂ ਸੀ ਜਿਸ ਦੇ ਵਿੱਚ 503 ਐਫ ਆਈ ਆਰਸ ਦਰਜ ਹੋਈਆਂ ਹਨ 659 ਪਰਸਨਸ ਹੈਵ ਬੀਨ ਅਰੈਸਟਡ based solely on tips received from the people public which means a large number of arrests are based on tips received from a totally anonymous tareeke nal jehdiya tips sade kol aundiyan jehdi identity of the person informant is not disclosed to the concerned police te jithe koi shikayat hundi local police di oh anti f to ya kisi dooji unit to us di verification karai jandi hai in the interest of transparent investigation illegally acquired properties of 81 drug smugglers which is worth 33 crores has been frozen under 68f ndps act 2614 awareness programs te 274 sampark meetings jidiyan hun tak they have been held in the uh, in the pipeline we have uh, two ambitious projects ik te jada special, special ndps act cases jide establish karan da asi vese the uh, government had taken up with the central government for but state government is uh, actively examining our proposal assi 30 ndps exclusive courts hun tak ki hunda hai jede existing courts hage unna nu ndps act da kaam ditta janda hai. so the judicial system is also overburden so we have requested the state government to establish 30 uh, exclusive ndps act cases te manyog high court di concurrence lane ton baad state government iste 22.8 crore ਜਿਹੜਾ ਐਨੂਅਲ ਖਰਚਾ ਆਊਗਾ ਔਨ ਸੈਟਿੰਗ ਅਪ ðiਸ ਸੋਲਸ ਸੋ ਦਾ ਦਾ ਪ੍ਰੋਪੋਜ਼ਲ ਇਜ਼ ਅੰਡਰ ਐਕਟਿਵ ਕਨਸਿਡਰੇਸ਼ਨ ਤੇ ਦੂਜਾ ਅਸੀਂ ਇੰਡੋਪਾਰਕ ਬਾਰਡਰ ਤੇ ਵੀ ਜਿਹੜਾ ਸਾਡੇ ਐਂਟੀ ਡਰੋਨ ਸਿਸਟਮਸ ਹੈਗੇ ਉਹ ਅਸੀਂ ਟੈਸਟ ਕਰ ਲਏ ਹੈਗੇ ਸਾਡੇ ਆਫਿਸਰਸ ਨੇ ਐਮ ਐਚ ਏ ਦਿੱਲੀ ਉਹਨਾਂ ਨਾਲ ਮੀਟਿੰਗਸ ਵੀ ਕਰ ਲੀਆਂ ਸੋ ਵੈਰੀ ਸੂਨ ਵੀ ਐਕਸੈਪਟ ਬਾਈ ਸੈਪਟੈਂਬਰ ਅਕਤੂਬਰ ðiਸ ਯੀਅਰ ਸੋ ਪੰਜਾਬ ਵਿਲ ਬੀ ਇਨਸਟਾਲਿੰਗ ਐਂਟੀ ਡਰੋਨ ਸਿਸਟਮਸ ਔਨ ਦਾ ਸੈਕੰਡ ਲਾਈਨ ਆਫ ਡਿਫੈਂਸ ਇਨ ਕੋਆਰਡੀਨੇਸ਼ਨ ਵਿਦ ਏ ਪੀ ਐਸ I will request for any questions on this.